ਝੁੱਗੀਆਂ ਡੁੱਬ ਚੁੱਕੀਆਂ ਇੱਥੇ। ਬਹੁਤ ਜ਼ਿਆਦਾ ਉੱਪਰ ਆ ਗਿਆ ਆ। ਪਹਿਲੀ ਵਾਰ ਇੰਨਾ ਪਾਣੀ ਆਇਆ।
ਇਹ ਪਾਣੀ ਪਿੱਛੋਂ ਕਿੱਧਰੋਂ ਆ ਰਿਹਾ?
ਇਹ ਆ ਜੀ ਬੇਈਂ। ਇਹ ਦੇਖੋ, ਬੇਈਂ ਦਾ ਇਹ ਲੈਵਲ ਬੇਈਂ ਤੋਂ ਬਹੁਤ ਜ਼ਿਆਦਾ ਉੱਪਰ ਆ ਗਿਆ ਆ ਤੇ ਅੱਗੇ ਉੱਥੇ ਜਾਣ ਦਾ ਖਤਰਾ ਆ, ਬਿਲਕੁਲ ਉੱਥੇ ਨਹੀਂ ਜਾ ਸਕਦੇ। ਇਹ ਲਓ, ਬੇਈਂ ਤੋਂ ਬਹੁਤ ਜ਼ਿਆਦਾ ਉੱਪਰ ਲੈਵਲ ਪਾਣੀ ਜਾ ਰਿਹਾ ਆ। ਅਸੀਂ 84 ਤੋਂ ਬਾਅਦ ਇਹ 2025 ਵਿੱਚ ਹੀ ਇਹ ਪਾਣੀ ਦੇਖਿਆ। ਇਹ ਲਾਂਬੜੇ ਦੇ ਕੋਲੋਂ ਕ੍ਰਾਸ ਕਰਦਾ ਪਿਆ ਆ। ਉਸ ਟਾਈਮ ਇੱਥੇ ਆਹ ਪੁਲ ਨਹੀਂ ਸੀਗਾ, ਉਸ ਟਾਈਮ ਇਹ ਫੜਕ ਦੇ ਉੱਪਰ ਦੀ ਲੰਘਦਾ ਪਿਆ ਸੀ, ਪਰ ਇਹ ਹੁਣ ਬ੍ਰਿਜ ਬਣ ਗਿਆ ਇੱਥੇ। ਬ੍ਰਿਜ ਦੇ ਹੇਠੋਂ ਦੀ ਜਿਹੜਾ ਪਾਣੀ ਆ, ਰਸਤਾ ਬਣਿਆ ਆ, ਉਹਦੇ ਵਿੱਚ ਹੀ ਫਿਰ ਕ੍ਰਾਸ ਹੁੰਦਾ। ਇਹ ਜਿਹੜੀਆਂ ਝੁੱਗੀਆਂ, ਆਹ ਦੇਖੋ, ਸਾਰਾ ਬੇਈਂ ਦਾ ਪਾਣੀ ਹੈਗਾ। ਇਹ ਸਾਰੀਆਂ ਝੁੱਗੀਆਂ ਡੁੱਬ ਚੁੱਕੀਆਂ ਇੱਥੇ, ਬਹੁਤ ਹੀ ਬੁਰਾ ਹਾਲ ਆ।